ਹਾਂਜੀ ਸਾਥੀਓ, ਅੱਜ ਗੱਲ ਕਰਾਂਗੇ ਆਪਾਂ ਬਾਥੂ ਵਾਲੀ ਸਪਰੇਅ ਦੀ, ਜੋ ਕਿ ਵੀ ਆਪਾਂ ਕਣਕ ਤੇ ਕੀਤੀ ਆ। ਬਾਥੂ, ਮੈਣਾ, ਪਾਲਕ, ਉਹ ਸਪਰੇਅ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀ ਆਪਾਂ ਕਿਹੜੀ ਸਪਰੇਅ ਕੀਤੀ ਆ ਤੇ ਕੀ ਉਹਦਾ ਰਿਜ਼ਲਟ ਆ। ਵੀਡੀਓ ਦੇ ਐਂਡ 'ਚ ਤੁਹਾਨੂੰ ਵਿਖਾਇਆ ਜਾਊਗਾ ਵੀ ਕੀ ਰਿਜ਼ਲਟ ਦਿੱਤਾ ਦਵਾਈ ਨੇ। ਇਹ ਆ ਸਾਥੀਓ 2,4-D ਮੈਨ ਸਾਲਟ 58%, ਬਹੁਤ ਜ਼ਬਰਦਸਤ ਇਹਦਾ ਰਿਜ਼ਲਟ ਆ। ਬਾਥੂ, ਮੈਣਾ, ਪਾਲਕ, ਸੇਂਜੀ, ਇਹ ਹਰ ਤਰ੍ਹਾਂ ਦਾ ਜਿਹੜਾ ਚੌੜੇ ਪੱਤੇ ਵਾਲਾ ਨਦੀਨ ਸਭ ਨੂੰ ਖਤਮ ਕਰਦੀ ਹੈ। ਤੇ ਵੀਡੀਓ ਦੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਵਿਖਾਉਣੇ ਆ ਵੀ ਕਿਸ ਤਰ੍ਹਾਂ ਨੇ ਬਾਥੂ ਤੇ ਪਾਲਕ ਮਾਰਿਆ। ਤੇ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਇੱਕ ਸਾਥੀਓ, ਇਹਨੂੰ ਕਿਸੇ ਸਪਰੇਅ 'ਚ ਮਿਕਸ ਨਾ ਕਰਿਆ ਕਰੋ। ਜਿਸ ਤਰ੍ਹਾਂ ਆਪਾਂ ਮੈਗਜ਼ੀਨ ਨਾਲ ਜਾਂ ਮੈਗਨੀਸ਼ੀਅਮ ਨਾਲ ਮਿਕਸ ਕਰ ਦਿੰਦੇ ਹਾਂ, ਕੋਸ਼ਿਸ਼ ਕਰੋ ਇਕੱਲੀ ਕਰਨ ਦੀ। ਤੇ ਜੇ ਕੋਈ ਆਪਾਂ ਗੁੱਲੀ ਡੰਡੇ ਵਾਲੀ ਕਰ ਰਹੇ ਹਾਂ ਸਪਰੇਅ, ਉਹਦੇ ਵਿੱਚ ਆਪਾਂ ਇਹਨੂੰ ਰਲਾ ਸਕਦੇ ਹਾਂ। ਮੈਗਨੀਜ਼ ਦੇ ਵਿੱਚ ਜਾਂ ਮੈਗਨੀਸ਼ੀਅਮ ਦੇ ਵਿੱਚ ਇਹਨੂੰ ਨਾ ਰਲਾਇਆ ਜਾਵੇ, ਕਿਉਂਕਿ ਫਿਰ ਇਹਦਾ ਵੀ ਕਰੰਟ ਘੱਟ ਜਾਂਦਾ ਤੇ ਮੈਗਨੀਜ਼ ਦਾ ਕਰੰਟ ਵੀ ਘੱਟ ਜਾਂਦਾ। ਤੇ ਬਣੇ ਰਹੋ ਸਾਥੀਓ ਵੀਡੀਓ ਨਾਲ, ਤੇ ਤੁਹਾਨੂੰ ਇਹਦਾ ਰਿਜ਼ਲਟ ਆਪਾਂ ਇਸੇ ਵੀਡੀਓ 'ਚ ਹੀ ਵਿਖਾ ਦੇਣਾ ਵੀ ਕੀ ਇਹਦਾ ਰਿਜ਼ਲਟ ਆਇਆ ਦਵਾਈ ਦਾ। ਵੇਖੋ ਵੀ ਸਾਥੀਓ, ਸਪਰੇਅ ਦਾ ਰਿਜ਼ਲਟ ਦੇਖੋ, 2,4-D ਮੈਨ ਸਾਲਟ 58%। ਦੇਖੋ ਕਿਵੇਂ ਇਹਨੇ ਪਾਲਕ ਮਚਾਈ ਆ, ਐ ਮਰੋੜ ਕੇ ਸਿੱਟਤੀ ਆ ਪਾਲਕ ਵੀ, ਬਾਥੂ ਵੀ, ਮੈਣਾ, ਸੇਂਜੀ। ਅੱਜ ਦੋਸਤੋ 3 ਦਿਨ ਹੋ ਗਏ ਇਹਨੂੰ ਸਪਰੇਅ ਕੀਤੀ ਨੂੰ, ਤੇ ਤਿੰਨਾਂ ਦਿਨਾਂ ਬਾਅਦ ਤੁਸੀਂ ਦੇਖੋ ਰਿਜ਼ਲਟ ਇਹਦਾ, ਬਿਲਕੁਲ ਭੁੰਜੇ ਲਾਤੀ ਆ ਬਾਥੂ ਵੀ, ਪਾਲਕ ਵੀ। ਬਹੁਤ ਜ਼ਬਰਦਸਤ ਰਿਜ਼ਲਟ ਆ ਸਾਥੀਓ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਰਿਜ਼ਲਟ ਆ ਦਵਾਈ ਦਾ, ਪਰ ਇਹਨੂੰ ਕਰੋ ਇਕੱਲੀ ਨੂੰ, ਇਹਦੇ ਵਿੱਚ ਮਿਕਸ ਨਾ ਕਰੋ, ਕਿਉਂਕਿ ਆਪਾਂ ਇਹਨੂੰ ਇਕੱਲੀ ਕੀਤੀ ਆ, ਮਿਕਸ ਨਹੀਂ ਕੀਤੀ ਦਵਾਈ ਕਿਸੇ ਦਵਾਈ ਦੇ ਵਿੱਚ ਵੀ, ਇਕੱਲੀ ਸਪਰੇਅ ਕੀਤੀ ਆ। ਠੀਕ ਆ ਸਾਥੀਓ, ਵੀਡੀਓ ਚੰਗੀ ਲੱਗੀ ਸ਼ੇਅਰ ਤੇ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਜੇ ਕੋਈ ਕਿਸਾਨ ਮਿੱਤਰ ਦੋਸਤ ਫੇਸਬੁੱਕ ਤੇ ਦੇਖਦਾ ਪਿਆ ਤੇ ਆਪਣਾ ਪੇਜ ਫੋਲੋ ਕਰ ਲਿਓ। ਠੀਕ ਆ ਸਾਥੀਓ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।